ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, VIRSA COLLECTION ਤੇ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਨਾ ਜੀ ਬਹੁਤ ਸੋਹਣੇ ਤੇ ਬਹੁਤ ਹੀ ਘੈਂਟ ਸੂਟ ਲੈ ਕੇ ਆਏ ਹਾਂ ਜੀ। ਪੂਰੇ ਪਿਓਰ ਕਾਟਨ ਦੇ ਸੂਟ ਹੈ ਜੀ, ਬ੍ਰਾਂਡਡ ਸੂਟ ਹੈ ਜੀ ਸਾਰੇ। ਤੇ ਵੀਡੀਓ ਦੇਖਦੇ ਦੇਖਦੇ ਜੀ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਇਹ ਅੱਜ ਦੀ ਵੀਡੀਓ ਦਾ ਪਹਿਲਾ ਕਲਰ ਜੀ। ਇਹ ਕਾਟਨ shimmer ਹੈ ਜੀ, ਏਕੇ ਟੈਕਸ ਦੀ ਕਾਟਨ shimmer ਹੈ ਜੀ। ਕੋਈ ਇਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਕੋਈ ਅੰਡਰਸ਼ਰਟ ਦੀ ਜ਼ਰੂਰਤ ਨਹੀਂ ਜੀ। ਇੰਨਾ ਸੋਹਣਾ ਪ੍ਰਿੰਟ ਹੈ ਨਾ ਜੀ, ਦੇਖ ਕੇ ਜੀ ਕਰਦਾ ਵੀ ਲੈ ਲਈਏ ਜੀ। ਬਹੁਤ ਸੋਹਣੇ ਪ੍ਰਿੰਟ ਹੈ ਜੀ। ਏਕੇ ਟੈਕਸ ਦੀ ਕਾਟਨ ਲਾਨ shimmer ਹੈ ਜੀ। ਦੇਖੋ, ਕਾਟਨ ਲਾਨ shimmer ਹੈ ਜੀ ਏਕੇ ਟੈਕਸ ਦੀ। ਤੇ ਬਾਟਮ ਵੀ shimmer ਦੀ ਆਊਗੀ ਜੀ ਤੇ ਸ਼ਰਟ ਵੀ shimmer ਦੀ ਆਊਗੀ ਜੀ। ਕੋਈ ਇਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਕੋਈ ਇਹਦੇ ਤੇ ਅੰਡਰਸ਼ਰਟ ਦੀ ਜ਼ਰੂਰਤ ਨਹੀਂ ਜੀ। ਇੰਨਾ ਸੌਫਟ ਕੱਪੜਾ ਜੀ, ਮਲਾਈ ਵਰਗਾ ਕੱਪੜਾ ਜੀ। ਸੇਮ ਸਟੱਫ ਹੈ ਜੀ, ਸੇਮ ਪ੍ਰਿੰਟਿੰਗ ਹੈ ਜੀ, same cotton shimmer lawn shimmer ਹੈ ਜੀ। ਤੇ ਇਹਦੀ ਸ਼ਰਟ ਹੈ ਜੀ, ਦੇਖੋ ਹਲਕੀ ਹਲਕੀ ਇਹਦੇ ਵਿੱਚ ਸ਼ਾਈਨ ਹੈ ਜੀ, ਤੇ ਪਰ ਇਹ ਚੁਭਦੀ ਨਹੀਂ ਜੀ। ਬਹੁਤ ਪਿਆਰਾ, ਬਹੁਤ ਸੌਫਟ ਹੈ ਜੀ। ਕੋਈ ਇਹਦੇ ਚ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ ਤੁਹਾਨੂੰ। ਤੇ ਇਹ ਇਹਦਾ ਥਰਡ ਕਲਰ ਹੈ ਜੀ। ਦੇਖੋ ਜੀ, ਕਿੰਨੇ ਪਿਆਰੇ ਕਲਰ ਹੈ ਜੀ, ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਪਿਆਰੇ ਕਲਰ ਹੈ ਜੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਾਹਰ ਅੰਦਰ ਪਾਓ ਜੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਘਰੇ ਪਾਓ, ਕੋਈ ਵੀ ਇਹ ਚੁੱਭਦੇ ਨਹੀਂ, ਕੋਈ ਵੀ ਇਹ ਆਪਾਂ ਨੂੰ ਪ੍ਰੋਬਲਮ ਨਹੀਂ ਦਿੰਦੇ ਜੀ, ਵੀ ਜਿਵੇਂ ਕਿਸੇ ਤੋਂ ਕੱਪੜੇ ਨਹੀਂ ਪੈਂਦੇ। ਇਹ ਬਿਲਕੁਲ ਵੀ ਚੁੱਭਣ ਵਾਲਾ ਫੈਬਰਿਕ ਨਹੀਂ ਜੀ। ਦੇਖੋ ਦੇਖੋ ਜੀ ਤੁਸੀਂ ਇਹਦੀ ਬੈਕ ਸਾਈਡ, ਬਹੁਤ ਪਿਆਰਾ ਸੌਫਟ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਬਹੁਤ ਸੌਫਟ ਹੈ ਜੀ ਤੇ ਬਿਲਕੁਲ ਵੀ ਇਹ ਹਾਰਡ ਨਹੀਂ ਹੈ ਜੀ। ਜੇ ਤੁਸੀਂ ਇਹਨਾਂ ਦੇ ਪੌਂਚਿਆਂ ਤੇ ਵਰਕ ਕਰਵਾਉਣਾ ਤਾਂ ਅਸੀਂ ਤੁਹਾਨੂੰ ਪੌਂਚਿਆਂ ਤੇ ਵਰਕ ਵੀ ਕਰਵਾ ਸਕਦੇ ਹਾਂ ਜੀ, ਤੇ ਆਪਣਾ ਪੇਂਟ ਕਰਵਾਉਣਾ ਤਾਂ ਪੇਂਟ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਨਾ ਇਹ ਸੈਲਫ ਸੈਲਫ ਦੀ ਸਲਵਾਰ ਹੈ ਜੀ। ਦੇਖੋ, ਹਲਕਾ ਹਲਕਾ ਇਹਦੇ ਵਿੱਚ ਜਿਵੇਂ ਦਾ ਸ਼ਰਟ ਤੇ ਪ੍ਰਿੰਟ ਹੈ ਜੀ, ਉਵੇਂ ਉਵੇਂ ਦਾ ਸਲਵਾਰ ਤੇ ਵੀ ਪ੍ਰਿੰਟ ਬਣਿਆ ਹੋਇਆ ਜੀ। ਸ਼ੈਡੋ ਪ੍ਰਿੰਟ ਦੀ ਸਲਵਾਰ ਹੈ ਜੀ, ਨਾਲ ਇਹਦੇ shimmer ਦੀ ਸ਼ੈਡੋ ਪ੍ਰਿੰਟ ਦੀ ਸਲਵਾਰ ਹੈ। ਤੇ ਤੁਸੀਂ ਇਹਦੇ ਤੇ ਸ਼ਰਟ ਨਾਲ ਦਾ ਵਰਕ ਵੀ ਕਰਵਾ ਸਕਦੇ ਹੋ, ਪੇਂਟ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਜਿਵੇਂ ਦਾ ਤੁਸੀਂ ਕਹੋਗੇ ਉਸੇ ਤਰ੍ਹਾਂ ਤਿਆਰ ਵੀ ਕਰਵਾ ਕੇ ਦੇ ਸਕਦੇ ਹਾਂ ਜੀ ਸੂਟ। ਦੁਪੱਟਾ ਨਾਲ ਟਾਈ ਐਂਡ ਡਾਈ ਦਾ ਵੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਦੁਪੱਟੇ ਵੀ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੇ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਹਾਨੂੰ ਸਾਨੂੰ ਮੈਸੇਜ ਕਰਕੇ ਤੁਸੀਂ ਦੁਪੱਟਾ ਵੀ ਰੈਡੀ ਨਾਲ ਕਰਵਾ ਸਕਦੇ ਹੋ ਜੀ। ਇੱਕ ਕਲਰ ਦਾ ਕਰਵਾਉਣਾ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ। ਇਹਦੇ ਵਿੱਚ ਇੱਕ ਪਲੱਸ ਪੁਆਇੰਟ ਇਹ ਵੀ ਹੈ ਜੀ ਵੀ ਇਹ ਗਿਫਟ ਵਾਸਤੇ ਬਹੁਤ ਵਧੀਆ ਸੂਟ ਨੇ। ਬ੍ਰਾਂਡਡ ਕੁਆਲਿਟੀ ਦੇ ਸੂਟ ਤੁਹਾਨੂੰ ਬਹੁਤ ਹੀ ਘੱਟ ਰੇਂਜ ਤੇ ਮਿਲ ਰਹੇ ਆ ਜੀ। ਤੇ ਆਪਣੇ ਕੋਲ ਦੁਪੱਟੇ ਵੀ ਤੁਸੀਂ ਨਾਲ ਰੈਡੀ ਕਰਵਾ ਕੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਗਿਫਟ ਕਰ ਸਕਦੇ ਹੋ ਜੀ। ਅੱਗੇ ਰੱਖੜੀ ਆ ਰਹੀ ਹੈ, ਭੈਣਾਂ ਨੂੰ ਆਪਾਂ ਗਿਫਟ ਦਿੰਦੇ ਹਾਂ ਜੀ, ਉਸ ਲਈ ਇਹ ਬਹੁਤ ਸੋਹਣੇ ਸੂਟ ਹੈ ਜੀ। ਤੇ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਬਹੁਤ ਹੀ ਘੱਟ ਰੇਂਜ 'ਚ ਤੁਹਾਨੂੰ ਬਹੁਤ ਪਿਆਰੇ ਸੂਟ ਮਿਲ ਰਹੇ ਆ ਜੀ। ਜਿਵੇਂ ਮਰਜ਼ੀ ਜਿਹੜੇ ਵੀ ਭੈਣ ਨੇ ਆਪਣਾ ਆਰਡਰ ਕਰਨਾ ਤਾਂ ਜਲਦੀ ਜਲਦੀ ਆਰਡਰ ਕਰੋ ਜੀ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।